ਕਾਂਗਰਸ ਪਾਰਟੀ ਦੇ ਇਨਕਮ ਟੈਕਸ ਵਿਭਾਗ ਵੱਲੋਂ ਸੀਲ ਕੀਤੇ ਖਾਤਿਆਂ ਦਾ ਵਿਆਪਕ ਵਿਰੋਧ ਹੋਣਾ ਸ਼ੁਰੂ ਹੋ ਗਿਆ ਹੈ। ਅੱਜ ਮੋਹਾਲੀ ਵਿੱਚ ਇਨਕਮ ਟੈਕਸ ਦੇ ਦਫ਼ਤਰ ਸਾਹਮਣੇ ਪੰਜਾਬ ਕਾਂਗਰਸ ਵੱਲੋਂ ਰਾਜਾ ਅਮਰਿੰਦਰ ਸਿੰਘ ਵੜਿੰਗ ਦੀ ਅਗਵਾਈ ਹੇਠ ਰੋਸ ਵਿਖਾਵਾ ਕੀਤਾ ਗਿਆ। ਰਾਜਾ ਵੜਿੰਗ ਨੇ ਇਸ ਮੌਕੇ ਕਿਹਾ ਕਿ ਇੱਕ ਪਾਸੇ ਭਾਜਪਾ ਦੇ ਖਾਤਿਆਂ ਵਿੱਚ ਪੈਂਹਠ ਸੌ ਕਰੋੜ ਹੈ, ਪਰ ਕਾਂਗਰਸ ਕੋਲ ਕੇਵਲ ਡੇਢ ਸੌ ਕਰੋੜ ਰੁਪਇਆ ਹੈ, ਫਿਰ ਵੀ ਕਾਂਗਰਸ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ।
ਦੇਖੋ ਜੀ, ਇਹ ਦੇਸ਼ ਭਰ ਦੇ ਵਿੱਚ ਅੱਜ ਇਨਕਮ ਟੈਕਸ ਡਿਪਾਰਟਮੈਂਟ ਦੇ ਦਫ਼ਤਰਾਂ ਦੇ ਬਾਹਰ, ਹੈੱਡਕੁਆਟਰਸ ਜਿਹੜੇ ਨੇ ਉਹਨਾਂ ਦੇ ਬਾਹਰ ਧਰਨੇ ਕਾਂਗਰਸ ਪਾਰਟੀ ਲਾ ਰਹੀ ਹੈ। ਉਹਦਾ ਕਾਰਨ ਇਹ ਹੈ ਕਿ ਪਿਛਲੇ ਤਿੰਨ ਦਿਨ ਪਹਿਲਾਂ ਜਿਸ ਪ੍ਰਕਾਰ ਇਨਕਮ ਟੈਕਸ ਡਿਪਾਰਟਮੈਂਟ ਨੇ ਅਚਨਚੇਤ ਕਾਂਗਰਸ ਪਾਰਟੀ ਦੇ ਖਾਤਿਆਂ ਨੂੰ ਸੀਲ ਕਰ ਦਿੱਤਾ ਗਿਆ, ਬਹਾਨਾ ਬਣਾ ਕੇ ਕਿ ਅਸੀਂ ਇਨਕਮ ਟੈਕਸ ਰਿਟਰਨ ਜਿਹੜੀ ਹੈ ਉਹ ਲੇਟ ਭਰੀ ਹੈ, ਸੋ ਅਸੀਂ ਤੁਹਾਨੂੰ ਹਰਜਾਨਾ ਭਰਦੇ ਹਾਂ। ਆਲਰੇਡੀ ਜਿਹੜਾ ਕੇਸ ਹੈ ਟ੍ਰਿਬਿਊਨਲ ਕੋਲੇ ਸਾਡਾ ਚੱਲ ਰਿਹਾ ਹੈ। ਟ੍ਰਿਬਿਊਨਲ ਜੋ ਫੈਸਲਾ ਕਰੇਗਾ ਉਹ ਸਾਨੂੰ ਮਨਜ਼ੂਰ ਹੋਏਗਾ। ਉਸ ਤੋਂ ਬਾਅਦ ਸੁਪਰੀਮ ਕੋਰਟ ਹੈ, ਹਾਈ ਕੋਰਟ ਹੈ। ਲੇਕਿਨ ਅਚਨਚੇਤ ਖਾਤੇ ਬੰਦ ਜਿਹੜੇ ਕੀਤੇ ਗਏ, ਉਹ ਮੈਂ ਸਮਝਦਾ ਕਿ ਸਰਾਸਰ ਡੈਮੋਕ੍ਰੇਸੀ ਦਾ ਔਰ ਆਪੋਜੀਸ਼ਨ ਪਾਰਟੀਆਂ ਦਾ ਜਿਹੜੀ ਸਾਹ ਪ੍ਰਣਾਲੀ ਹੈ, ਯਾਨੀ ਕਿ ਜਿਸ ਘਰ ਦੀ ਜਾਂ ਜਿਸ ਪਰਿਵਾਰ ਦੀ ਜਾਂ ਜਿਸ ਪਾਰਟੀ ਦੀ ਜਾਂ ਜਿਸ ਅ, ਕੋਈ ਵੀ ਕੰਪਨੀ ਦੀ ਅਗਰ ਉਹਦੇ ਖਾਤੇ ਸੀਲ ਕਰ ਦਿਓਗੇ ਤਾਂ ਜੋ ਆਪਰੇਟ ਹੀ ਨਾ ਕਰਨ ਪਾਉਣ ਪਾਉ- ਪਾਉਣ। ਇਹ ਪੁਰਾਣਾ ਕੇਸ ਹੈ, ਕੋਈ ਅੱਜ ਦਾ ਨਵਾਂ ਕੇਸ ਨਹੀਂ। ਔਰ ਇਹ ਅਚਨਚੇਤ ਜਦੋਂ ਇਲੈਕਸ਼ਨ ਆ ਗਏ, ਅੱਜ ਇਲੈਕਸ਼ਨ ਅੱਜ ਤਿੰਨ ਮਹੀਨੇ ਰਹਿ ਗਏ, ਹੁਣ ਜੇ ਸਾਡੇ ਖਾਤੇ ਸੀਲ ਕਰ ਦਿਓਗੇ ਤਾਂ ਜਿਹੜਾ ਕੋਈ ਅਸੀਂ ਖਰਚਾ ਕਰਨਾ ਹੋਏਗਾ ਉਹ ਕਿੱਦਾਂ ਕਰਾਂਗੇ? ਹਾਲਾਂਕਿ ਇਹ ਸਰਾਸਰ ਧੱਕਾ ਜ਼ਿਆਦਤੀ ਹੈ। ਬਹੁਤ ਵੱਡਾ ਇੱਕ ਫੈਸਲਾ ਜਿਹੜਾ ਇਲੈਕਟੋਰਲ ਬੌਂਡਸ ਦੇ ਖਿਲਾਫ ਸੁਪਰੀਮ ਕੋਰਟ ਨੇ ਕੀਤਾ, ਕਿਹਾ ਹੈ, ਉਹਨਾਂ ਨੇ ਕਿਹਾ ਇਹ ਇਹ ਲੀਗਲ ਕਰਪਸ਼ਨ ਕਰ ਦਿੱਤੀ ਗਈ ਹੈ ਕਰਪਸ਼ਨ ਪਾਰਟੀਆਂ ਦੀ। ਔਰ ਜਿਸ ਪ੍ਰਕਾਰ ਪਿਛਲੇ ਛੇ ਸਾਲਾਂ 'ਚ ਪੈਂਹਠ ਸੌ ਕਰੋੜ ਰੁਪਇਆ ਇਲੈਕਟੋਰਲ ਬੌਂਡ, ਯਾਨੀ ਕਿ ਕਾਰਪੋਰੇਟ ਘਰਾਣਿਆਂ ਨੇ ਪੈਸਾ ਦਿੱਤਾ ਬੀਜੇਪੀ ਨੂੰ, ਸਤਾਨਵੇਂ ਪਰਸੈਂਟ ਬੀਜੇਪੀ ਪੈਸਾ ਲੈ ਗਈ, ਤਿੰਨ ਪਰਸੈਂਟ ਅਦਰ ਦੇਸ਼ ਦੀਆਂ ਪਾਰਟੀਆਂ। ਔਰ ਉਹਦੇ 'ਚ ਇਹ ਵੀ ਕਿਹਾ ਗਿਆ, ਇਹਨਾਂ ਨੇ ਸੰਸ਼ੋਧਨ ਕੀਤਾ ਸੀ ਕਿ ਇਲੈਕਟੋਰਲ ਬੌਂਡ ਜਦੋਂ ਕੋਈ ਦੇਗਾ ਔਰ ਕੋਈ ਕਿਸੇ ਪ੍ਰਕਾਰ ਦੀ ਆਰਟੀਆਈ ਨਹੀਂ ਲੈ ਸਕਦਾ, ਅਸੀਂ ਕਿਸੇ ਪ੍ਰਕਾਰ ਦੀ ਕੋਈ ਇਨਫੋਰਮੇਸ਼ਨ ਨਹੀਂ ਦਿਆਂਗੇ। ਇਸ ਤੋਂ ਪਹਿਲਾਂ ਇਹ ਕਾਨੂੰਨ ਸੀ, ਲੇਕਿਨ ਆਮਦਨ ਚੋਂ ਕੇਵਲ ਦਸ ਪਰਸੈਂਟ ਜਿਹੜਾ ਹਿੱਸਾ ਹੈ, ਆਮਦਨ ਚੋਂ ਦਸ ਪਰਸੈਂਟ ਕਿਸੇ ਪਾਰਟੀ ਨੂੰ ਦੇ ਸਕਦਾ ਹੈ, ਜਿਹਦੇ ਤੇ ਇਨਕਮ ਟੈਕਸ ਦਾ ਕਿਸੇ ਪ੍ਰਕਾਰ ਦਾ ਕੋਈ ਟੈਕਸ ਨਹੀਂ ਲੱਗੇਗਾ। ਹੁਣ ਚਾਹੇ ਸੌ ਕਰੋੜ ਦੇਵੇ, ਪੰਜਾਹ ਕਰੋੜ ਦੇਵੇ, ਉਹਦੇ ਤੇ ਕੋਈ ਟੈਕਸ ਨਹੀਂ ਲੱਗੇਗਾ, ਚਾਹੇ ਪੰਜ ਸੌ ਕਰੋੜ ਦੇਵੇ, ਤੇ ਨਾ ਹੀ ਉਹਦੀ ਇਨਫੋਰਮੇਸ਼ਨ ਕਿਸੇ ਨੂੰ ਦੱਸੀ ਜਾਏਗੀ। ਹਾਲਾਂਕਿ ਐਸਬੀਆਈ ਨੂੰ ਇਹ ਦਿੱਤਾ ਗਿਆ ਇਹ ਕੰਮ, ਐਸਬੀਆਈ ਬੈਂਕ ਜਿਹੜਾ ਇਲੈਕਟੋਰਲ ਬੌਂਡਸ ਦਿੰਦਾ ਹੈ। ਸਮੇਂ-ਸਮੇਂ ਸਿਰ ਜਦੋਂ ਰਿਜ਼ਰਵ ਬੈਂਕ ਦੇ ਮੁਖੀਆ ਤੋਂ ਇਨਫੋਰਮੇਸ਼ਨ ਮੰਗੀ ਗਈ, ਉਹਨਾਂ ਨੇ ਕਿਹਾ ਕਿ ਇਹ ਸਾਰਾ ਸਿਸਟਮ ਤਹਿਸ ਨਹਿਸ ਹੋ ਜਾਏਗਾ, ਇਹ ਤੁਸੀਂ ਨਾ ਕਰੋ। ਲੇਕਿਨ ਆਲਰੇਡੀ ਸਲਾਹ ਉਦੋਂ ਮੰਗੀ ਗਈ ਤਿੰਨ ਦਿਨ ਪਹਿਲਾਂ, ਤੇ ਜਦੋਂ ਫਾਈਨਾਂਸ ਡਿਪਾਰਟਮੈਂਟ ਦੀ ਬੁੱਕਲੈਟ ਛਪ ਚੁੱਕੀ ਸੀ, ਅਨਾਉਂਸਮੈਂਟ ਕਰਨੀ ਸੀ। ਸੋ ਮੇਰੇ ਕਹਿਣ ਦਾ ਮਤਲਬ, ਕਿੱਡਾ ਵੱਡਾ ਬੀਜੇਪੀ ਦਾ ਘੁਟਾਲਾ ਹੈ। ਅੱਜ ਸਾਨੂੰ ਲੋਕ ਕਹਿੰਦੇ ਸੱਤਰ ਸਾਲ ਮੇਂ ਕਿਆ ਕੀਆ? ਸੱਤਰ ਸਾਲਾਂ ਦੀ ਪਾਰਟੀ ਕੋਲੇ, ਇੱਕ ਸੌ ਅਠੱਤੀ ਵਰ੍ਹੇ ਪੁਰਾਣੀ ਪਾਰਟੀ ਕੋਲੇ, ਦੇਸ਼ ਆਜ਼ਾਦ ਹੋਏ ਨੂੰ ਸੱਤਰ ਸਾਲ ਹੋ ਗਏ, ਸਾਡੇ ਕੋਲੇ ਇੱਕ ਸੌ ਸੱਤਰ ਅੱਸੀ ਕਰੋੜ ਰੁਪਏ ਹੈ। ਦੂਜੇ ਪਾਸੇ ਜਿਹੜੀ ਦਸ ਸਾਲਾਂ ਚ ਹੋਂਦ ਚ ਪਾਰਟੀ ਆਈ ਹੈ, ਉਹਦੇ ਕੋਲੇ ਪੈਂਹਠ ਸੌ ਕਰੋੜ ਰੁਪਏ ਹੈ। ਇਹ ਅਸੀਂ ਨਹੀਂ ਕਰ ਸਕੇ। ਇਹਦੀ ਕੌਣ ਇਨਕੁਆਇਰੀ ਕਰੇਗਾ, ਜਾਂਚ ਕਰੇਗਾ? ਹੁਣ ਸੁਪਰੀਮ ਕੋਰਟ ਨੇ ਕਿਹਾ ਕਿ ਉਹਨਾਂ ਘਰਾਣਿਆਂ ਦੇ ਨਾਮ ਉਜਾਗਰ ਕੀਤੇ ਜਾਣ ਜਿਨ੍ਹਾਂ ਘਰਾਣਿਆਂ ਨੇ ਪੋਲੀਟੀਕਲ ਪਾਰਟੀਆਂ ਨੂੰ ਇਲੈਕਟੋਰਲ ਬੌਂਡ ਦਿੱਤੇ ਹੈ, ਤਾਂ ਜੋ ਉਸ ਤੋਂ ਬਾਅਦ ਪਤਾ ਲੱਗੇਗਾ ਕਿ ਕਿਹੜੀ ਕੰਪਨੀ ਨੇ ਕਿੰਨੇ ਇਲੈਕਟੋਰਲ ਬੌਂਡ ਕਿਹੜੇ ਪਾਰਟੀ ਨੂੰ ਦਿੱਤੇ ਤੇ ਰਾਜਨੀਤਿਕ ਫਾਇਦਾ ਉਹਨਾਂ ਤੋਂ ਕੀ ਲਿਆ। ਸੋ ਆ ਅੱਜ ਅਸੀਂ ਧਰਨਾ ਲਾਉਣ ਆਏ ਸੀ। ਮੋਦੀ ਸਾਹਿਬ ਨੇ ਦੇਸ਼ ਸਾਰਾ ਵੇਚਦਾ ਹਾਂ ਤਿੰਨ ਚੀਜ਼ਾਂ ਮੁੱਲ ਲੈ ਲੀਆਂ ਪੱਕੇ ਤੌਰ ਤੇ, ਈਡੀ, ਸੀਬੀਆਈ ਤੇ ਇਨਕਮ ਟੈਕਸ। ਹੁਣ ਜਿਸ ਨੂੰ ਵੀ ਡਰਾਉਣਾ ਧਮਕਾਉਣਾ ਹੁੰਦਾ ਹੈ, ਉਹਨੂੰ ਇਹਨਾਂ ਏਜੰਸੀਆਂ ਦਾ ਇਸਤੇਮਾਲ ਕਰਕੇ ਡਰਾਉਂਦੇ ਧਮਕਾਉਂਦੇ ਆ, ਕਈਆਂ ਨੂੰ ਆਪਦੇ ਨਾਲ ਸ਼ਾਮਲ ਕਰ ਲੈਂਦੇ ਆ। ਸੋ ਮੇਰੇ ਕਹਿਣ ਤੋਂ ਭਾਵ ਹੈ, ਇਹ ਨਹੀਂ ਚੱਲੇਗਾ। ਲੋਕਤੰਤਰ ਦੀ ਹੱਤਿਆ ਨਹੀਂ ਹੋਣ ਦਿਆਂਗੇ। ਅਸੀਂ ਲੜਾਂਗੇ, ਮਰਤੇ ਦਮ ਤੱਕ ਲੜਾਂਗੇ। ਗਾਂਧੀ ਜੀ ਦੀ ਸੋਚ ਤੇ, ਭਗਤ ਸਿੰਘ ਜੀ ਦੀ ਸੋਚ ਤੇ, ਸ਼ਹੀਦ ਆਜ਼ਮ ਊਧਮ ਸਿੰਘ ਦੀ ਸੋਚ ਤੇ ਅਸੀਂ ਲੜ ਕੇ ਮਰਾਂਗੇ, ਨਾ ਕਿ ਅਸੀਂ ਡਰ ਕੇ ਮਰਾਂਗੇ।
ਬੀਜੇਪੀ ਸਰਕਾਰ ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਬੀਜੇਪੀ ਸ਼ਰਮ ਕਰੋ! ਜ਼ੋਰ ਦੀ, ਬੀਜੇਪੀ ਸ਼ਰਮ ਕਰੋ! ਬੀਜੇਪੀ ਸ਼ਰਮ ਕਰੋ! ਲੋਕਤੰਤਰ ਦਾ ਕਤਲ ਕਰਨ ਵਾਲੀ ਸਰਕਾਰ ਮੁਰਦਾਬਾਦ! ਲੋਕਤੰਤਰ ਦਾ ਘਾਣ ਕਰਨ ਵਾਲੀ ਸਰਕਾਰ ਮੁਰਦਾਬਾਦ! ਬਾਬਾ ਸਾਹਿਬ ਅੰਬੇਦਕਰ ਦੇ ਸੰਵਿਧਾਨ ਦੀਆਂ ਧੱਜੀਆਂ ਉਡਾਉਣ ਵਾਲੀ ਸਰਕਾਰ ਮੁਰਦਾਬਾਦ! ਦੇਸ਼ ਦੇ ਪ੍ਰਧਾਨ ਮੰਤਰੀ ਮੁਰਦਾਬਾਦ! ਦੇਸ਼ ਦਾ ਪ੍ਰਧਾਨ ਮੰਤਰੀ ਮੁਰਦਾਬਾਦ! ਅਮਿਤ ਸ਼ਾਹ ਮੁਰਦਾਬਾਦ! ਇਨਕਮ ਟੈਕਸ ਡਿਪਾਰਟਮੈਂਟ ਮੁਰਦਾਬਾਦ! ਈਡੀ ਡਿਪਾਰਟਮੈਂਟ ਮੁਰਦਾਬਾਦ! ਸੀਬੀਆਈ ਵਾਲੇ ਮੁਰਦਾਬਾਦ! ਭਾਰਤ ਸਰਕਾਰ ਮੁਰਦਾਬਾਦ!
ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਆਪਦੀ ਵਰਕਰ ਸਾਹਿਬਾਨਾਂ ਨਾਲ ਪਹੁੰਚੀ ਹੈ। ਸਾਡੇ ਰਾਜੀਵ ਗਾਂਧੀ ਪੰਚਾਇਤੀ ਰਾਜ ਸੰਗਠਨ ਦੇ ਚੇਅਰਮੈਨ ਗਿੱਲ ਸਾਹਿਬ ਆਪਦੀ ਟੀਮ ਨਾਲ ਪਹੁੰਚੇ ਹੈ। ਤੁਹਾਡਾ ਸਾਰਿਆਂ ਦਾ ਇੱਥੇ ਧਰਨੇ ਵਿੱਚ ਆ ਕੇ ਸ਼ਮੂਲੀਅਤ ਕਰਨ ਦਾ ਤੁਹਾਡਾ ਧੰਨਵਾਦ। ਸਾਡੇ ਸਨੌਰ ਹਲਕੇ ਨੂੰ ਜਿਹੜੇ ਪ੍ਰਤੀਨਿਧਤਾ ਦਿੰਦੇ ਆ ਰਿੰਦਰਪਾਲ ਸਿੰਘ ਹੈਰੀਮਾਨ ਜੀ, ਉਹ ਇੱਥੇ ਪਹੁੰਚੇ ਆ। ਸਾਰਿਆਂ ਦਾ।
ਉਹਨਾਂ ਦੇ ਜ਼ਿਲ੍ਹੇ 'ਚ ਆਪਾਂ ਸਾਰੇ ਹੀ ਇਕੱਠੇ ਹੋਏ ਆ ਤੇ ਮੈਂ ਵਧਾਈ ਦੇਵਾਂਗਾ ਸਿੱਧੂ ਸਾਹਿਬ ਨੂੰ। ਵਾਕਈ ਬਹੁਤ ਵੱਡਾ ਜੋਸ਼ ਹੈ। ਸਾਡੇ ਜਨਰਲ ਸੈਕਟਰੀ ਇੰਚਾਰਜ ਸੰਦੀਪ ਜੀ, ਸਾਡੇ ਐਕਸ ਮਿਨਿਸਟਰ ਸਾਹਿਬ, ਐਮਐਲਏ ਸਾਹਿਬਾਨ, ਸਾਡੇ।
ਤੇ ਗਾਉਂ ਤੋਂ ਆਜੋ ਸਰਪੰਚ ਸਾਹਿਬ, ਸਾਰੀ ਟੀਮ ਆਈ ਹੈ ਸਾਰੀ। ਤੇ ਜਿੰਨੇ ਵੀ ਇੱਥੇ ਸਰਪੰਚ ਪੰਚ ਸਾਹਿਬਾਨ ਆਏ ਨੇ, ਉਹ ਜਿੰਨੇ ਲੀਡਰ ਸਾਹਿਬਾਨ ਆਏ ਨੇ, ਉਹ ਸਾਰੇ ਸਾਡੇ ਲਈ ਬਹੁਤ ਹੀ ਅਤੀ ਸਤਿਕਾਰਯੋਗ ਨੇ। ਜੇਕਰ ਕਿਸੇ ਦਾ ਕੋਈ ਨਾਂ ਲੈਣ ਤੋਂ ਰਹਿ ਗਿਆ ਤਾਂ ਮਾਫੀ ਚਾਹਾਂਗਾ। ਜੇ ਕਿਸੇ ਨੇ ਬੁਲਵਾਉਣਾ ਤਾਂ ਮੈਨੂੰ ਲਿਸਟ ਜ਼ਰੂਰ ਭੇਜ ਦਿਓ ਆਪਣੀ। ਧੰਨਵਾਦ ਜੀ। ਆਓ ਜੀ ਜੀ।